ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬੈਂਕਾ। ਸੱਜਣੋ, ਬਾਈ ਗੁਰਤਾਰ ਸਿੰਘ ਦੇ ਫਾਰਮ ਤੇ ਪਹੁੰਚੇ ਆ ਬੈਂਕੇ ਵਾਲੇ ਦੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਇਹਨੂੰ ਪੱਟੀ। ਆਪਣੀ ਜਿਹੜੀ ਖਰੀਦਦਾਰੀ ਕਰਿਓ ਫਰਜ਼ ਸਮਝ ਕੇ। ਇੱਥੋਂ ਆਪਾਂ ਚਾਰ ਵਹਿੜਾਂ ਵਿਖਾਵਾਂਗੇ ਤੇ ਦੋ ਮੱਝਾਂ ਤਾਜ਼ੀਆਂ ਸੂਈਆਂ। ਇੱਕ ਐਂਡ ਤੇ ਵਹਿੜ ਤੁਹਾਨੂੰ ਵਿਖਾਵਾਂਗੇ, ਸਿਰਫ 10-12 ਹਜ਼ਾਰ ਦੇ ਵਿੱਚ ਸੂਈ ਹੋਈ ਵਹਿੜ ਦਵਾਵਾਂਗੇ। ਬਾਕੀ ਫਰਜ਼ ਸਮਝ ਕੇ ਤੁਸੀਂ ਆਪਣਾ ਜੁੜੇ ਰਹੋ, ਤਸੱਲੀ ਜ਼ਰੂਰ ਕਰਿਆ ਕਰੋ ਕਿਤੋਂ ਵੀ ਖਰੀਦਦਾਰੀ ਕਰਦੇ ਜੀ। ਤੇ ਅੱਜ ਕਰਦੇ ਆਂ ਬਾਈ ਗੁਰਤਾਰ ਨਾਲ ਗੱਲ, ਪੁੱਛਦੇ ਆਂ ਕਿਵੇਂ ਦੇ ਰਹਿਣਗੇ ਰੇਟ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ।
ਮੈਂ ਨਾ ਠੰਡ ਪਾਈ ਜਾਂਦੇ ਜੀ, ਹੈਂ?
ਠੰਡ ਰੱਬ ਪਾਉਣ ਦਿਆ ਨੇ ਤੇ ਹੋਰ।
ਸਾਰੀ ਗਰਮੀ ਕੱਢਤੀ ਅੱਜ। ਕਿਆ ਬਾਤ।
ਹੋਰ ਸੁਣਾਓ ਸਭ?
ਵਧੀਆ। ਤੇ ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਬੈਂਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ।
ਠੀਕ ਹੈ।
ਮੋਬਾਈਲ ਨੰਬਰ ਹੈ 9815521909।
ਠੀਕ ਆ। ਇਹ ਤੋਂ ਸ਼ੁਰੂਆਤ ਕਰੀਏ ਮੈਂਹ ਤੋਂ, ਹਨਾ? ਇਹ ਕਿੰਨਵਾਂ ਸੂਆ ਝੋਟੀ ਆ ਗਈ?
ਦੂਜਾ ਸੂਆ ਝੋਟੀ ਆ ਵੀਰ।
ਅੱਛਾ, ਮਗਰ ਬੱਚਾ ਕੱਟਾ?
ਮਗਰ ਕੱਟਾ ਨੀਲੀ ਦਾ।
ਨੀਲੀ ਦਾ ਬੂਰਾ, ਨੀਲੀ ਦਾ ਨਾ ਬੱਚਾ ਪਾਇਆ। ਤੇ
ਝੋਟੀ ਤੇ ਸੰਧੂ ਸਾਹਿਬ ਬਹੁਤ ਘੈਂਟ ਸੀ।
ਅੱਛਾ।
ਤੇ ਇਹਦੇ ਨਾਲ ਥਣ ਦਾ, ਪਰਲੇ ਥਣ ਦੀ ਕਬਹਿਣੀ ਦਾ ਜਿਹੜਾ ਉਹ ਥਣ 'ਚ ਪ੍ਰੋਬਲਮ ਆਉਣ ਕਰਕੇ ਤਿੱਲੜ ਹੋ ਗਈ ਆ।
ਹੋ ਗਈ ਆ?
ਹਾਂਜੀ।
ਠੀਕ ਹੈ।
ਹੁਣ ਆਪਾਂ ਤਿੱਲੜ ਤਿੰਨਾਂ ਥਣਾਂ ਦੀ ਦੇਣੀ ਆ। ਤਿੰਨ ਥਣ ਓਕੇ ਆ।
ਲਓ ਸੱਜਣੋ, ਤਿੰਨ ਥਣ ਬਿਲਕੁਲ ਓਕੇ ਆ।
ਹਾਂਜੀ।
ਚੌਥੇ ਥਣ ਦੀ ਜਿਹੜੀ ਤਿੱਲ ਹੋ ਗਈ ਹਨਾ।
ਚੌਥੇ ਦਿਨ ਦੀ ਇਹ ਸੂਈ ਆ।
4 ਦਿਨ ਹੋ ਗਏ ਸੂਈ ਨੂੰ।
4 ਦਿਨ ਹੋ ਗਏ ਆ, ਬੌਲੇ ਦੀ ਅਜੇ। ਤੇ ਬਾਕੀ ਚੋਣ ਚਾਣ ਤਿੰਨ ਸਹੀ ਆ ਤੇ ਦੁੱਧ ਇਹਦੇ 7-8 ਕਿਲੋ ਬੌਲਾ ਹੈਗਾ।
ਚਲੋ ਤੋਰ ਦਈਏ ਹਨਾ। ਸੱਜਣੋ, ਬਾਹਲੀ ਚੰਗੀ ਝੋਟੀ ਆ, ਕੱਦ ਕੁੱਦ ਬਾਹਲਾ ਚੰਗਾ ਸੀ ਵੱਡਾ, ਕਿਉਂਕਿ ਵੱਡੇ ਢਾਂਚੇ ਦੇ ਵਿੱਚ ਆ, ਫੁੱਲ ਹੀ ਛੋਟੀ ਨਹੀਂ ਆ। ਸਿੰਗ ਸੁੰਗ ਵੀ ਬਿਲਕੁਲ ਗੋਲ ਸਿੰਗ ਆ ਨਿੱਕਾ, ਤੇ ਵੇਖ ਸਕਦੇ ਜੇ। ਤੇ ਝੋਟੀ ਸੋਹਣੀ, ਪਿੱਠ ਪੁੜਾ ਬੜਾ ਸੀ। ਲਾਇਓ ਸ਼ਾਹ ਜੀ। ਹੁਣ ਬਾਕੀ ਫਿਰ ਹਾਲ ਜਿਹੜੀ ਤਿੱਲ ਹੋ ਗਈ।
ਝੋਟੀ ਆਪਣੇ ਘਰੇ ਸੂਈ ਆ। ਲਈ ਤਾਂ ਬੜੀ
ਧਾਰਾਂ ਆਉਂਦੀਆਂ ਵੈਸੇ ਕੋਈ?
ਹਾਂਜੀ।
ਠੀਕ ਹੈ। ਤੇ ਇਹਦੀ ਕੀਮਤ ਕੀ ਰਹਿ ਗਈ?
ਬਹੁਤ ਚੰਗੀ ਝੋਟੀ। ਕੀਮਤ ਤੇ ਤੈਨੂੰ ਪਤਾ ਹੀ ਝੋਟੀ ਚਾਰ ਥਣ ਹੁੰਦੀ ਤੇ 1.25 ਲੱਖ ਦੀ ਸੀ।
ਹਾਂ। ਆ।
ਆਹੋ, ਅੱਜ ਆਪਾਂ ਇਹਦਾ ਜੈਸ ਨੂੰ 75,000 ਦੀ ਦੇ ਦਈਏ।
ਜੈਸ ਨੂੰ ਇਹਦੇ ਜਾਂ ਕਰਨਾ ਮਨ ਪਿਆਰ।
ਥੋੜਾ ਬਹੁਤਾ ਹੋਊਗਾ ਮਾਨਤਾਨ।
70 ਦੀ?
ਆ ਨਹੀਂ, 70 ਦੀ 72 ਦੀ ਦੇ ਦਾਂਗੇ।
70 ਦੀ ਕਰਦੇ ਯਾਰ, ਜਾਣ ਦੇ, ਭੈਣ ਭਰਾ ਕੋਈ ਯਾਦ ਕਰੇ।
ਚੱਲ ਇਹਨੇ 12-13 ਕਿਲੋ ਸੰਧੂ ਸਾਹਿਬ ਦੁੱਧ ਇਦਾਂ ਕੱਢ ਦੇਣਾ ਤੇ ਪਿਛਲੇ ਸੂਏ 16 ਕਿਲੋ ਦੁੱਧ ਚੋਇਆ।
100-200 ਹੀ ਛੋੜ ਕਰਿਓ 70 ਚੋਂ।
ਇਹ ਮੇਰਾ ਵੀਰ ਭਰਾ ਕੋਈ ਵੀ ਆ ਮੇਰਾ ਨਾ ਸੱਜਣ, ਝੜੀ ਦਾ ਮੌਸਮ ਆ, ਬਹਿਸਬਾਜ਼ੀ ਨਹੀਂ ਆਪਾਂ ਕਰਦੇ ਤੇ ਆਪਾਂ ਛੋੜ ਹੀ ਹੋਊਗੀ ਇਹ ਚੋਂ 100-200 ਰੁਪਈਆ ਹੈ।
ਇਹ ਨਾ ਆਖੇ ਕਿ ਕੋਈ 65 ਦੀ ਦੇ ਦੂਗਾ, ਹਨਾ? ਹਾਂ ਹਾਂ ਹਾਂ, ਇਹ ਨਾ ਕੋਈ ਆਖੇ ਕਿ 65 ਦੀ ਨਹੀਂ ਦੇਣੀ ਪਹਿਲੋਂ ਤੁਹਾਨੂੰ।
ਉਹ ਮੇਰਾ ਵੀਰ ਜਿਹੜਾ ਤੇ ਲਾਉਣ ਵਾਲਾ ਨਾ ਕੋਈ 50 55 60 65, ਉਹ ਫੋਨ ਦੀ ਕਿਰਪਾ ਨਾ ਹੀ ਮੇਰਾ ਵੀਰ ਕਰੇ, ਠੀਕ ਹੈ ਕਿ ਨਹੀਂ?
ਹਾਂ ਠੀਕ ਹੈ।
ਝੋਟੀ ਬਹੁਤ ਚੰਗੀ, ਬਹੁਤ ਅਸਲੇ ਦੀ ਝੋਟੀ ਆ।
ਆ ਦੁੱਧ 10 ਕਿਲੋ ਦਿੱਤੀ ਜਾਣਾ ਨੇ,
ਆ ਦੁੱਧ 10 ਕਿਲੋ ਤੋਂ ਜ਼ਿਆਦਾ ਦਊਗੀ, 8 ਕਿਲੋ ਤੇ ਬੋਲਾ ਹੀ ਆ ਹਿਸਾਬ ਨਾਲ, 8 ਕਿਲੋ ਤੇ ਬੋਲਾ ਹੀ ਆ।
10 ਤੋਂ ਤੇ ਮਰਦੀ ਨਹੀਂ ਹੈ। 8 ਕਿਲੋ ਬੋਲਾ ਹੀ ਆ ਤੇ ਮਗਰ ਬੱਚਾ ਵੀ ਪੂਰਾ ਪਾਇਆ।
ਹਾਂ, ਦੁੱਧ ਦਊਗੀ ਇਹ 11 12 ਕਿਲੋ ਤੇ ਝੋਟੀ ਕੱਦ ਕਾਠ ਪੂਰਾ।
ਨਹੀਂ, ਵਜਨ ਵਾਲੀ ਆ ਪੂਰੀ।
ਹਾਂਜੀ, ਠੀਕ ਹੈ ਜੀ।
ਦੂਜੇ ਬੰਨੇ 65-64 ਹਜ਼ਾਰ ਦੀ ਹੋਊਗੀ, ਵਜਨ ਜਿੰਨਾ ਲੱਗਾ।
ਹਾਂਜੀ ਹਾਂਜੀ,
ਤੇ ਇਹ ਵੀ ਸੂਈ ਝੋਟੀ ਹਨਾ।
ਇਹ ਵੀ ਸੂਈ ਝੋਟੀ, ਸਲੱਗ ਸਲੁੱਗ ਬਹੁਤ ਆ, ਵੇਖ ਇੱਧਰ ਬਹੁਤ ਥਣ ਲੱਗਾ ਵਾਲਾ,
ਕਿਆ ਬਾਤ ਹੈ, ਥਣ ਬੜਾ ਸੋਹਣਾ ਲੱਗਾ ਹਨਾ, ਨੁੱਕੀ ਵਾਲਾ ਥਣ ਲੱਗਾ ਸੱਜਣੋ। ਤੇ ਬੱਚਾ ਵੀ ਨੀਲੀ ਦਾ,
ਨੀਲੀ ਦੇ ਪਿਓਰ ਕੱਟੀ ਆ।
ਕੱਟੀ ਆ ਗਈ।
ਹਾਂਜੀ ਹਾਂਜੀ, ਪਿਓਰ ਕੱਟੀ ਹੈ, ਇੱਕ ਵੀ ਨਿਸ਼ਾਨੀ ਨਹੀਂ ਕੁਸੀ, ਇੱਕ ਵੀ ਨਿਸ਼ਾਨੀ ਨਹੀਂ, ਕੋਈ ਆਖੇ ਵੀ ਇੱਕ ਨਿਸ਼ਾਨੀ ਵੀ ਨਹੀਂ ਹੈਗੀ ਇਹ ਚ, ਸਾਰੀਆਂ ਨਿਸ਼ਾਨੀਆਂ ਪੂਰੀਆਂ।
ਕਿਆ ਬਾਤ, ਵਾਕਿਆ ਹੀ ਥੱਲੇ ਤੋਂ। ਨਹੀਂ ਸਾਰੀਆਂ।
20 ਦਿਨਾਂ ਦੀ ਪੰਜੀਆਂ ਦੀ ਲਾ ਲੇ ਕੋਈ, 20 ਦੀ ਲਾ ਲੇ, ਠੀਕ ਹੈ ਨਾ?
ਹਾਂ ਚਲੋ ਤੋਰ ਦੋ ਕਰਮ ਵਾਲੀ ਨੂੰ।
ਤੇ ਇਹ ਬਾਕੀ ਠੰਡੀ ਧੀਰੀ ਬਹੁਤ ਆ ਵੇਖ ਇੱਧਰ।
ਅੱਛਾ, ਚੋਣ ਸਫਾਈ, ਚੋਣ ਬਿਲਕੁਲ ਓਕੇ।
ਆ ਗਾਵਾਂ ਵਾਲਾ ਹਿਸਾਬ, ਗਾਵਾਂ ਵਾਲਾ ਹੀ ਓਕੇ।
ਚਲੋ ਤੋਰ।
ਇਹ ਕੱਟੀ ਤੋਂ ਪਰਾਂ ਜਾਣਾ ਨਹੀਂ ਕੁੜੀ ਦੇ ਵਿੱਚ ਨੇ,
ਲਓ ਜੀ, ਇਹਦਾ ਵੀ ਵਜਨ ਲੋਡ ਸੱਜਣੋ ਪੂਰਾ ਫੁੱਲ ਵੱਡੀ ਆ ਕੱਦ ਦੀ, ਕੋਈ ਕੱਦ ਛੋਟਾ ਨਹੀਂ ਇਹਦਾ ਵੀ। ਥਣ ਵੀ ਬੜਾ ਸੋਹਣਾ ਨੁੱਕੀ ਵਾਲਾ ਥਣ ਲੱਗਾ, ਝੋਟੀ ਆ ਦੂਜਾ ਸੂਆ। ਤੇ ਸਿੰਗ ਮੂੰਹ ਦੀ ਬਣਤਰ ਤੁਸੀਂ ਵੇਖ ਸਕਦੇ ਜੀ, ਬਹੁਤ ਸੋਹਣੀ ਹੈ। ਲਓ ਜੀ, ਕਿਆ ਬਾਤ ਹੈ, ਬੜੀ ਸੋਹਣੀ ਸੱਜਣੋ। ਥਣ ਥੁਣ ਪ੍ਰੋਪਰ ਚਾਰੇ ਓਕੇ ਆ, ਇੱਕੋ ਜਿਹਾ ਥਣ ਲੇਵਾ ਤੁਸੀਂ ਵੇਖ ਸਕਦੇ ਜੇ, ਚੌਂ ਗੁੱਠਾਂ ਦੇ ਥਣ ਲੇਵਾ ਇੱਕੋ ਜਿਹਾ ਲੱਗਾ। ਮਗਰ ਵੀ ਕੱਟੀ ਆ ਗਈ ਕਿਉਂਕਿ ਡਬਲ ਫਾਇਦਾ ਆ ਗਿਆ, ਨੀਲੀ ਰਾਵੀ ਦੀ ਕੱਟੀ ਆ।
ਬਹੁਤ ਜ਼ਿਆਦੀ ਬਹੁਤ ਜ਼ਿਆਦੀ ਖਰੀ ਝੋਟੀ ਆ।
10 ਕਿਲੋ ਦੁੱਧ ਹੋਣਾ।
ਹਾਂਜੀ, ਇਹਦੇ ਸੇਵਾ ਹੋ ਗਈ ਨਾ 10 ਕਿਲੋ, ਜਿਹਨੇ ਕਿਸੇ ਨੇ ਲਾਉਣ ਲਈ ਮੰਗਾਉਣੀ ਹੈ ਨਾ, ਉਹ 9 ਕਿਲੋ ਦੀ ਗਰੰਟੀ ਲੈ ਲਈ।
ਓਕੇ ਜੀ।
ਹਾਂਜੀ, ਜਿਹੜਾ ਇੱਥੋਂ ਵਾਲਾ ਉਹ ਆ ਕੇ ਚੋ ਕੇ ਖੜੇ, ਆਪਦੀ ਤਸੱਲੀ ਕਰਕੇ ਖੜੇ।
ਤੇ ਰੇਟ ਕੀ ਰਹਿ ਗਿਆ?
ਰੇਟ ਇਹਦਾ ਕਰਨ ਨੂੰ ਭਾਵੇਂ ਆਪਾਂ 90 ਕਰੀਏ, 95 ਕਰੀਏ, ਤੇ 90 ਜਾਂ 2000 ਰੁਪਏ ਛੱਡਾਂਗੇ, 88,000 ਰੁਪਏ ਦੀ ਵੈੜ ਝੋਟੀ।
ਹਾਂ, ਦੋ ਹੀ ਛੱਡਣਾ, 85 ਦੀ ਨਾ ਦੇ ਦਈਏ, ਦੇ ਦਈਏ, ਦੇ ਦਈਏ।
ਨਹੀਂ 85 ਤੋਂ ਮੁੜ ਕੇ ਫਿਰ 80 ਆ ਗਿਆ, 81 ਆ ਗਿਆ, ਫਿਰ ਉਹ ਗੱਲ ਉੱਥੇ ਆਉਂਦੀ ਆ।
ਨਾ ਦਿਓ, ਰਹਿਣ ਦਿਓ, ਬੱਚੀ ਦੁੱਧ ਪੀਓ।
ਇਹ ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ ਹੱਥ ਜੋੜ ਕੇ ਭਈ ਇੱਕੋ ਹੀ ਮੁੱਲ ਹੋਣਾ, ਫਿਕਸ ਰੇਟ ਹੀ।
ਹਾਂ, ਫਿਕਸ ਰੇਟ, ਅੱਜ ਰੇਟ ਹੀ ਫਿਕਸ ਪਾਏ ਆ। ਤੇ ਆ ਗਈ ਗਾਂ ਹਨਾ।
ਹਾਂਜੀ, ਇਹ ਆ ਵੈੜ, ਇਹਨੂੰ ਸੂਈ ਨੂੰ ਹੋ ਗਏ 15-20 ਦਿਨ।
20 ਦਿਨ। ਦੁੱਧ ਕਿੰਨਾ?
ਹਾਂਜੀ, ਦੁੱਧ ਇਹਦੇ ਥੱਲੇ ਹੋਊਗਾ 11 ਤੋਂ 12।
11 ਕਿਲੋ ਹਨਾ।
ਹਾਂ, 11 ਕਿਲੋ ਮੰਨ ਕੇ ਅਗਲਾ ਚੱਲੇ, ਹੋਵੇ ਭਾਵੇਂ 12 13 ਹੀ ਹੋਵੇ।
ਠੀਕ ਆ।
ਤੇ ਬਹੁਤ ਇਹ ਵੀ ਸਲੱਗ ਸਲੀ ਸੂਆ ਇਹਦਾ ਮੰਨ ਲੇ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ,
ਸੂਆ ਕਿੰਨਵਾਂ ਹੋਊਗੀ? ਹਾਂ, ਥਣ ਥੁਣ ਬੜਾ ਸੋਹਣਾ ਨਾ ਲੱਗਾ।
ਥਾਂ ਥੂਣ ਚਵਾਈ ਚੂਈ ਵਧੀਆ।
ਬਿਲਕੁਲ ਬਿਲਕੁਲ ਓਕੇ ਆ। ਲਓ ਜੀ ਸੱਜਣੋ, ਕੀ ਬਾਤ।
ਕੋਈ ਤੀਜਾ ਸੂਆ ਮੰਨ ਕੇ ਲੈ ਮੇਰਾ ਵੀਰ, ਕੋਈ ਦੂਜਾ ਆਪਾਂ ਦੇ ਦੂਜਾ ਮੰਨਦੇ ਆ, ਕੋਈ ਤੀਜਾ ਵੀ ਮੰਨ ਸਕਦਾ, ਉਹ ਆਪਦੀ ਸਮਝ ਵੇਖਣੀ ਆ।
ਚਲੋ ਮਨ ਸਕਦਾ ਲਿਆਂਦੇ ਲਿਆਂਦੀ ਆ ਆਪਣੀ ਕਿਹੜੇ ਘਰ ਦੀ ਆ ਜੀ।
ਹਾਂਜੀ, ਆਪਾਂ ਲਿਆਂਦੀ ਆ।
ਲਓ ਜੀ, ਥਣ ਬੜਾ ਸੋਹਣਾ ਸੱਜਣੋਂ ਲੱਗਾ, ਨੁੱਕੀ ਵਾਲਾ ਥਣ ਜੀ।
ਚਵਾ ਵੀ ਵਧੀਆ, ਬਹੁਤ ਵਧੀਆ ਚਵਾ।
ਤੋਰਾ ਤਾਰਾ ਬੜਾ ਸੋਹਣਾ ਲੱਗਾ ਵੈੜ ਨੂੰ। ਲਓ ਜੀ, ਲਓ ਜੀ, ਕਿਆ ਬਾਤ। ਲਿਓ ਜੀ, ਠੀਕ ਖਿਲਾਰ ਗਿਆ ਪੂਰੀ। ਵੱਛਾ ਮਗਰ।
ਹਾਂਜੀ ਹਾਂਜੀ, ਬੱਚਾ।
ਠੀਕ ਹੈ। ਤੇ ਇਹਦਾ ਰੇਟ ਬਾਈ ਜੀ ਫਿਰ ਕੀ ਰਹਿ ਗਿਆ?
ਰੇਟ ਆਪਣੇ ਜਾਇਜ਼ ਹੀ ਹੈ ਸ਼ਾਹ ਜੀ, ਬਹੁਤ ਜਾਇਜ਼ ਆਪਣੇ ਨਾ, ਜਿਸ ਤਰ੍ਹਾਂ ਮਾਲ ਸਸਤਾ ਉਹ ਅੱਗੇ ਨੂੰ ਹੋ ਗਿਆ ਤੇ ਉਸ ਤਰ੍ਹਾਂ ਹੀ ਮਾਲ ਆਪਾਂ ਭਾਅ ਨਹੀਂ ਆ।
ਰੇਟ ਵੀ ਸਸਤੇ ਕਰਤੇ।
ਰੇਟ ਕਰਨ ਨੂੰ ਆਪਾਂ ਇਹਦਾ ਭਾਵੇਂ 45 ਕਰੀਏ, 50 ਕਰੀਏ, 40 ਕਰੀਏ, 38,000 ਦੀ ਜੈਸ ਨੂੰ ਦੇ ਦਾਂਗੇ।
35 ਦੀ ਦੇ ਦਈਏ, ਦੇ ਦਈਏ।
ਨਹੀਂ, 35 ਦੀ ਨਹੀਂ ਹੋਣੀ, ਨਹੀਂ ਹੋਣੀ, ਨਹੀਂ ਫਿਰ ਨਹੀਂ ਪੈਂਦਾ ਮੀਂਹ ਨਹੀਂ।
ਮੀਂਹ ਮਾਂਹ ਪੈਣ ਡਿਆ ਅੱਜ, ਨਜ਼ਾਰੇ ਲੈਣ, ਘਰ ਘਰ ਦੁੱਧ ਦੁੱਧ ਹੀ ਦੁੱਧ ਕਰਦੇ।
ਨਹੀਂ, 36 ਦੀ ਦੇ ਦਾਂਗੇ।
ਮੈਂ ਕਹਿੰਦਾ ਘਰ ਵਿੱਚ ਘਰ ਘਰ ਦੁੱਧ ਹੀ ਕਰਦੇ, ਯਾਰ ਕਰਨ ਬੈਂਕਾਂ ਸਾਹਮਣੇ ਘਰ ਘਰ ਵਿੱਚ ਦੁੱਧ ਪਹੁੰਚਾਤਾ ਹਨਾ।
ਹਾਂ, ਆਪਾਂ ਵੀਡੀਓ ਪਾਈ ਅੱਜ 15-20 ਦਿਨੀ ਤੇ ਪਾਉਣੀ ਆਪਾਂ ਚੰਗੇ ਨਗਾਂ ਦੀ ਆ।
ਆ ਪਾਈ ਆ ਚੰਗਿਆਂ ਦੀ ਪਾਈ ਹਨਾ।
ਆਹੋ, ਤੇ ਚੰਗਾ ਹੀ ਲੈਣਾ ਪਰਖ ਕੇ ਆ ਤਸੱਲੀ ਨਾਲ।
ਠੀਕ ਆ, ਆਓ ਜੀ। ਤੇ ਉਹ ਬੈਡ ਜਿਹੜੀ ਆ ਹੁਣ ਚੌਥੇ ਨੰਬਰ ਤੇ ਆ ਗਈ, ਉਹਦੇ ਕੋਲ ਦੁੱਧ ਕਿੰਨਾ ਹੈ ਤੇ ਕੀ ਗੱਲਬਾਤ ਆ?
ਇਹਨੂੰ ਸੂਈ ਨੂੰ ਅੱਜ ਸੰਧੂ ਸਾਹਿਬ 5 ਦਿਨ ਹੋ ਗਏ ਆ, ਪੰਜਵਾਂ ਦਿਨ ਆ।
ਪੰਜਵਾਂ ਦਿਨ ਹੋ ਗਿਆ ਹਨਾ।
ਹਾਂਜੀ, ਤੇ ਬੌਲੇ ਚੋਂ ਹਿਸਾਬ ਲਾ ਲਓ ਵੀ ਨਿਕਲਦਾ ਹੀ ਆ ਤੇ ਚਾਹੇ ਬੌਲੇ ਚ ਆ, ਤੇ ਦੁੱਧ ਇਹਦੇ ਲਈ 11 ਤੋਂ 12 ਕਿਲੋ ਬੋਲੇ ਹੀ ਆ।
ਠੀਕ ਹੈ, ਠੀਕ ਹੈ, ਓਕੇ।
ਠੀਕ ਹੈ, ਦੁੱਧ 14-15 ਕਿਲੋ ਵੈੜ ਚ ਵਾਜੂ, ਚੋਣ ਚਾਣ ਵਧੀਆ।
ਦੂਜਾ ਸੂਆ ਤੇ ਪਹਿਲਾ ਵੈੜ?
ਉਹ ਆਖਣ ਨੂੰ ਤੇ ਆਂਦੇ ਆ ਉਹ ਪਹਿਲਾ ਵਾ, ਮੈਨੂੰ ਲੱਗਦਾ ਵੀ ਦੂਜਾ ਹੋਊਗਾ।
ਦੂਜਾ ਹੋ ਗਿਆ ਹਨਾ।
ਹਾਂ, ਚੋਣ ਚਾਣ ਇੱਕ ਨੰਬਰ ਆ,
ਚੋਣ ਚਵਾ ਬਿਲਕੁਲ ਓਕੇ, ਓਕੇ ਜੀ, ਓਕੇ। ਥਣ ਬੜਾ ਸੋਹਣਾ ਸੱਜਣੋਂ ਲੱਗਾ। ਕਿਆ ਬਾਤ ਹੈ, ਥਣ ਬੜਾ ਸੋਹਣਾ ਲੱਗਾ ਹਨਾ।
ਥਣ ਖੂਣ ਬਹੁਤ ਚਵਾਈ ਇੱਕ ਨੰਬਰ ਆ।
ਲੈ ਜੀ, ਪੂਰੀ ਸੀਲ ਠੰਡੀ ਹਨਾ। ਠੀਕ, ਚਲੋ ਕੋਈ ਨਹੀਂ। ਲਓ ਜੀ, ਇਹਦਾ ਰੇਟ ਬਾਈ ਕੀ ਰਹਿ ਗਿਆ?
ਰੇਟ ਇਹਦਾ ਸੰਧੂ ਸਾਹਿਬ ਜੋ ਮਰਜ਼ੀ ਕਰੀ ਜਾਈਏ, 55 ਨਹੀਂ ਕੋਈ 60 ਨਹੀਂ ਆ।
ਹਾਂ ਹਾਂਜੀ,
ਹਾਂ ਨਾ ਹੀ ਆਪਾਂ ਨਾ 52,000 ਦੀ ਵੱਛੀ ਦੇਵਾਂਗੇ।
52 ਦੀ ਹੋਰ ਹੋ ਜੂ।
ਹਾਂ, ਥੋੜਾ ਬਹੁਤਾ ਮਾਨਤਾਨ ਹੋਊਗਾ, ਛੋਟ ਛਡਾਪਾ ਨਹੀਂ, 52 ਚ ਥੋੜਾ ਬਹੁਤਾ ਹੀ ਮਾਨਤਾਨ।
50 ਦਾ, 50 ਦੀ ਦੇ ਦਿਓ।
ਦੇ ਦਿਓ 50 ਪੂਰੇ ਦੀ ਕਰ ਦਿਓ।
50 ਚ ਮੇਰਾ ਵੀਰ ਛੋਟ ਹੀ ਹੋਣੀ ਆ।
ਠੀਕ ਆ।
ਇਹ ਨਾ ਕੋਈ ਮੇਰਾ ਵੀਰ ਸਮਝੇ ਕਿ ਇਹਨੇ ਭਾਅ 50 ਕੀਤਾ। ਦੇਣੀ 50 ਦੀ ਆ, ਮੁੱਲ ਇਹਦਾ 52 ਤੇ 55।
ਠੀਕ ਆ।
ਹਾਂ, 50 ਚ ਛੋਟ ਹੀ ਹੋਊ 100।
ਤੇ ਆ ਗਈ ਵੱਡੀ ਵੈੜ, ਹਨਾ?
ਕੁੜੀ ਆ ਵਾ।
ਕਿਆ ਬਾਤ ਹੈ।
ਬੁਲਬੁਲ ਦਾ ਬੱਚਾ ਆ ਵੇ।
ਵਾਹ ਜੀ ਵਾਹ।
ਬਹੁਤ ਜ਼ਿਆਦਾ ਜਬਨ ਸ਼ੈੱਡ ਚੋਂ ਵੈੜ ਲਈ ਆਪਾਂ।
ਸ਼ੈੱਡ ਚੋਂ। ਕਿੰਨਾ ਕੁ ਦੁੱਧ?
30 ਕਿਲੋ ਦੀ।
ਹਾਂਜੀ।
30 ਕਿਲੋ ਦੁੱਧ ਦੀ।
30 ਕਿਲੋ ਦੁੱਧ ਦੀ ਮਾਲਕ ਨੇ।
ਹਾਂ, ਤੇ ਤੁਸੀਂ ਗਰਮੀ ਗੁਰਮੀ ਆ 25-26 ਕਿਲੋ ਮੰਨ ਕੇ ਹੀ ਲਓ। ਹਾਂ। ਠੀਕ ਹੈ ਕਿ ਨਹੀਂ?
ਦੂਜਾ ਸੂਆ?
ਦੂਜਾ ਸੂਆ। ਬਹੁਤ ਜ਼ਿਆਦੀ ਵੈੜ ਚੰਗੀ ਤੇ ਬਹੁਤ ਜ਼ਿਆਦੀ ਸਪੀਲੀ ਆ, ਮਜਬੂਰੀ ਕਾਰਨ ਅਗਲੇ ਨੇ ਵੇਚੀ ਸ਼ੈੱਡ ਚੋਂ।
ਨਹੀਂ ਵੇਚਦਾ। ਚੀਜ਼ ਇਹੋ ਜਿਹੀ ਚੀਜ਼ ਛੇਤੀ ਨਹੀਂ ਵੇਚਦਾ। ਲਓ ਜੀ ਸੱਜਣੋ, ਥਣ ਲੇਵਾ ਬੜਾ ਹੈ। ਟਾਈਮ ਮੇਰੇ ਹਿਸਾਬ ਨਾਲ 10 ਦਿਨ ਨਹੀਂ ਸੂੰਦੀ।
10, 12 ਦਿਨ ਲੈ ਲੂ ਆਰਾਮ ਨਾਲ।
ਲੈ ਜਾਣੇ ਆ ਜੀ।
ਤੇ ਬਾਕੀ ਕੱਦ ਵਜਨ ਵੇਖੋ।
ਪੂਰਾ ਵੱਡੀ ਹੈ ਜੀ।
ਸਪਲਾਈ ਵੇਖੋ ਇਹਦੀ ਬਰੀਕੀ।
ਕਿਆ ਬਾਤ ਹੈ। ਬਾਹਲੀ ਚੰਗੀ ਵੱਡੀ ਆ, ਤੁਹਾਡੇ ਮੋਢੇ ਤੇ ਆਉਂਦੀ ਪਈ ਆ।
ਮੈਂ ਨਾ ਮੇਰੇ ਮੋਢੇ ਤੇ ਆਉਂਦੀ ਵਾਕਈ।
ਇਹ ਜਿਵੇਂ ਰੇਲ ਗੱਡੀ ਦਾ ਇੰਜਣ ਹੁੰਦਾ।
ਹਾਂ।
ਤੁਸੀਂ ਫਿਰਦੀ ਨਾ 9 11 ਕੁ ਤੁਹਾਨੂੰ।
ਮੈਂ ਨਾ ਅੱਜ ਨੇ ਇੱਥੇ ਖੁਰਲੀ ਤੇ ਬੱਧੀ ਉਹਨੇ ਆ, ਨਿੱਕੀ ਜਿਹੀ ਖੁਰਲੀ ਇਹਨੇ ਖੇੜਤੀ ਤਾਂ।
ਇਹਨੂੰ ਖੁਰਲੀ ਕੀ ਆਂਦੇ, ਇਹਨੂੰ ਖੁਰਲ ਚਾਹੀਦਾ ਵੱਡਾ।
ਉਹਨੇ ਖੁੱਲ੍ਹੀ ਛੱਡੀ ਸੀ।
ਫਾਰਮ ਚ ਜੇ ਖੁੱਲ੍ਹੀਆਂ ਹੁੰਦੀਆਂ।
ਆਹ ਰੱਸਾ ਪਾਇਆ ਤੇ ਦਿਨੇ ਔਲ ਜਿਹੀ ਕਰਦੇ ਸੀ।
ਠੀਕ ਹੈ। ਇਹਦੀ ਸ਼ਾਹ ਜੀ ਫਿਰ ਕੀਮਤ ਕੀ ਕਰ ਦਈਏ?
ਕੀਮਤ ਸੰਧੂ ਸਾਹਿਬ ਹੁੰਦਾ ਸਿਆਲ।
ਵੈੜ ਤੇ ਚੰਗੀ ਆ।
ਹਾਂ। ਤੇ ਫਿਰ ਤੇ 1.25 ਲੱਖ ਦੀ।
ਜਾਣੀ ਹੀ ਜਾਣੀ।
ਸਵਾ ਤੋਂ ਵੀ ਭਾਵੇਂ ਡੇਢ ਦੀ ਚੱਲ ਜਾਂਦੀ। ਅਜੇ ਇੱਥੇ ਵੱਛੀ ਨੇ ਆਉਣਾ।
ਹੁਣ ਕਿੰਨੇ ਦੇ ਦਈਏ?
ਹੁਣ ਆਪਾਂ ਮੁੱਲ ਤੇ ਇਹਦਾ ਲੱਖ ਰੁਪਈਆ। ਤੇ ਹਾਂ ਨਾ ਹੀ 90,000 ਰੁਪਈਏ ਦੀ ਵੈੜ ਦੇਵਾਂਗੇ।
ਠੀਕ ਹੈ।
ਹਾਂ।
ਹੋਰ ਹੋ ਜੂ?
90,000 ਤੋਂ ਅਗਲੇ ਦਾ, ਦੂਰ ਵਾਲੇ ਦਾ ਮਾਣ ਤਾਣ ਹੋਊਗਾ।
ਕੋਈ 2000 ਦਾ?
2000 ਦਾ, ਲਾਗੋਂ ਵਾਲੇ ਦਾ ਨਹੀਂ।
ਠੀਕ ਹੈ।
ਹਾਂਜੀ।
ਲਓ ਜੀ ਸੱਜਣੋ, ਇਹ ਆ ਤੇ ਹੁਣ ਤੁਹਾਨੂੰ ਇੱਕ ਨਿੱਕਾ ਜਿਹਾ ਗਿਫਟ ਦੇ ਦਈਏ, ਹਨਾ?
ਕਰਨਾ ਗਿਫਟ ਆ।
ਇਹ ਕਿੰਨਾ ਬਾਈ?
ਹੁੰਦੀ ਆ ਹਰ ਇੱਕ ਦੀ ਵੀਡੀਓ 'ਚ ਤੂੰ ਆਹਨਾ ਵੀ ਇੱਕ ਗਿਫਟ ਵੀ ਨਾਲ ਦਿਆ ਕਰੀਏ।
ਗਿਫਟ ਦਿਆ ਕਰੀਏ, ਹਨਾ?
ਇਹ ਗਿਫਟ ਆ, ਇਹ ਸਾਹੀਵਾਲ ਵੈੜ ਆ।
ਚੋਣ ਓਕੇ ਨਾ ਬਾਈ?
ਵਰਗਾ।
ਚੋਣ ਸੀਲ ਸਲਾਗ ਨਾ ਪੂਰੀ?
ਸੀਲ ਸਲਾਗ ਪੂਰੀ ਹੋਊਗੀ। ਉਹ ਵੱਛੀ ਮਗਰੇ ਦੇ ਤੇ ਵੱਛੀ ਨਹੀਂ ਉਹ ਛੱਡਦੇ।
ਅੱਛਾ ਅੱਛਾ।
ਇਸ ਤਰ੍ਹਾਂ ਹੀ ਚੋਂਦੇ ਆ ਵੰਗਾ ਪਾ ਕੇ, ਠੰਡੀ ਧੀਰੀ ਪੂਰੀ ਆ।
ਲਓ ਜੀ ਸੱਜਣੋ, ਵੱਛੀ ਵੀ ਹੈਗੀ ਕੋਈ 2-3 ਮਹੀਨੇ।
7 ਕਿਲੋ ਦੁੱਧ ਹੋਊਗਾ।
6 ਕਿਲੋ ਦੁੱਧ ਪੱਕਾ?
ਤੁਸੀਂ 6 ਹੀ ਲਾਓ।
ਬਾਈ ਕਹਿੰਦਾ 6 ਕਿਲੋ ਦੁੱਧ ਹੋਊਗਾ, ਵਿਖਾਲਾ ਘੱਟ ਕਰੂਗੀ। ਵਿਖਾਲੇ ਤੋਂ ਲੱਗਦਾ ਕਿ ਜਿਵੇਂ ਦੁੱਧ ਕੋਈ 2-3 ਕਿਲੋ ਆ, ਬਾਕੀ ਦੁੱਧ 6 ਕਿਲੋ ਪੱਕਾ ਹੋਊਗਾ, ਹਨਾ? ਤੇ ਕਈਆਂ ਦੇ ਨਾੜੀ ਦੁੱਧ ਹੁੰਦਾ, ਥੋੜ੍ਹਾ ਲੇਵਾ ਲੂਵਾ ਨਹੀਂ ਵਿਖਾਉਂਦੀਆਂ ਤੇ ਦੁੱਧ ਪੂਰਾ ਹੁੰਦਾ, ਹਨਾ ਬਾਈ?
ਹਾਂਜੀ।
ਲੈ।
ਠੰਡੀ ਸੀਲ ਸਲੱਗ ਪੂਰੀ।
ਹਾਂ, ਤੇ ਬਾਈ ਇਹਦੀ ਫਿਰ ਕੀਮਤ ਕਿੰਨੀ ਕਰ ਦਈਏ ਗਿਫਟ ਦੀ?
ਇਹ ਗਿਫਟ ਹੀ ਦੇਣਾ ਇਹਦੇ ਵਿਚਾਰੇ ਕਿਸੇ ਵੀਰ ਭਰਾ ਨੂੰ ਨਾ, ਕਿਸੇ ਨੂੰ ਚਾਹ ਚੂਹ ਚਿੱਟੀ ਕਰਨ ਵਾਲੇ ਦਾ, ਸੌਰ ਜੂਗਾ ਉਹ ਅੱਖਾਂ ਮੀਟ ਕੇ ਜਿਹਨੇ ਤੇ ਚਾਹ ਚਿੱਟੀ ਕਰਨੀ ਲੈ ਜੇ।
ਜਿਹਨੇ ਜਿਹਨੇ ਚਾਹ ਬਣਾਉਣੀ ਆ, ਹਾਂ, ਹਾਂ।
ਠੀਕ ਹੈ ਕਿ ਨਹੀਂ? ਕੋਈ ਇਹ 'ਚ ਧੁੜਕੂ ਨਾ ਹੋਊ, ਕੋਈ ਥਣ ਨਾ ਵੱਧ ਘੱਟ ਹੋਊਗਾ, ਚੋਣ ਇੱਕੋ ਸਲੱਗ ਹੋਊ, ਸੀਲ ਹੋਊਗੀ।
ਤੇ ਕਿੰਨੇ ਦੀ? ਕਾਪੀ ਦੀ ਕਰ ਦਈਏ?
ਇਹ ਆਪਾਂ ਮੁੱਲ ਭਾਵੇਂ 12 ਕਰੀਏ, 13 ਕਰੀਏ, ਆਪਾਂ 12,000 ਦੀ ਦੇਣੀ।
10 ਦੀ ਨਾ ਦੇ ਦਈਏ?
ਨਹੀਂ, 12 ਦੀ ਦੇ।
ਦੇ ਦੇ 10 ਦੀ।
ਮੰਨ।
ਮਾਤੜ ਦਾ ਕਿਹੜਾ ਸੌਰ ਜੇ ਨਾ ਆਪਾਂ ਨੂੰ ਬਚੂ ਤੇ ਨਾ ਸਹੀ, ਅਖੀਰਲਾ ਪੀਸ ਆ।
ਮੰਨ ਗੱਡੀ ਦੇ ਖਰਚਾ ਖੁਰਚਾ ਬੜਾ ਪਿਆ ਵਾ। ਕੁਛ ਨੀ ਇਹਦੇ ਚੋਂ ਲੈਣ ਨੀ ਕੁਛ ਦਾ ਇਹ।
ਆਪਾਂ ਘਟਾਉਣਾ ਨਹੀਂ 100 ਵੀ, 10,000 ਚੋਂ ਇੱਕ 100 ਵੀ ਨਹੀਂ ਘਟਾਉਣਾ।
ਇਹ ਸੇਵਾ ਹੀ ਆ।
ਜਿਹਦੀ ਮਰਜ਼ੀ ਹੋਈ 10,000 ਪਾ ਕੇ ਲੈ ਜੇ, ਨਹੀਂ ਤੇ ਬਚੀ ਰਹਿਣ ਦੇ, ਹਨਾ?
ਨਹੀਂ, 12 ਦੀ।
ਨਹੀਂ ਜਾਣਦੇ, ਮੈਂ ਦੋ ਪਹਿਲੋਂ ਛਡਾਤਾ ਏ, ਜਿਹੜਾ ਲੋਕਾਂ ਛਡਾਉਣਾ ਨਾ ਭੈਣ ਭਰਾਵਾਂ ਨੇ, ਉਹ ਮੈਂ ਦੋ ਛਡਾਤਾ ਪਹਿਲੋਂ ਹੀ।
ਨਹੀਂ, ਤੂੰ ਵੀ ਰਾਗਨਾ ਤਾਂ ਹੈਗਾ ਸੰਧੂ ਸਾਹਿਬ, ਮੈਨੂੰ ਪਤਾ ਵਾ ਨਾ ਇਹ ਚ ਕੁਛ ਨਹੀਂ ਲੈਣ ਹੁੰਦਾ ਇਹ।
ਨਹੀਂ ਨਹੀਂ, ਜਾਣ ਦੇ, ਚੱਲ ਜਾਣ ਦੇ, ਜਾਣ ਦੇ, ਪਿਆਰ ਕਰਦੇ ਬਾਲਾ।
ਕੋਲੋਂ ਪੈਣਾ ਫਿਰ 1000 1200।
ਨਹੀਂ ਨਾ ਘਟਾਈ।
ਚੰਗੀ ਵੱਛੀ, ਨਾਲੇ ਕੁਆਲਿਟੀ ਚੰਗੀ ਆ, ਸ਼ਾਹੀ ਵਾਲਿਆ।
ਸੱਜਣੋ, ਉਹ ਬੱਚਾ ਜੇ ਮਗਰ ਹਨਾ, 10,000 ਦੀ ਮਿਲੂਗੀ, ਇੱਕ 100 ਵੀ ਨਹੀਂ ਘੱਟ ਮਿਲਣੀ।
ਆਹੋ, ਵੱਛੀ ਆ ਤੇ
ਜਿਹਦੀ ਮਰਜ਼ੀ ਹੋਈ 10,000 ਦੀ ਲੈ ਜਾਓ।
ਵੱਛੀ ਇਸ ਤਰ੍ਹਾਂ ਹੀ ਚੋਂਦੇ, ਉਹ ਵੱਛੀ ਉੱਚੀ ਨਹੀਂ ਥੱਲੇ ਛੱਡਦੇ।
ਹਾਂ, ਤੇ ਆਹ ਪਸ਼ੂ ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।